ਪਠਾਨਕੋਟ ਚ ਇੱਕ ਵਾਰ ਫਿਰ ਵੇਖੇ ਗਏ ਤਿੰਨ ਚੱਕੀ ਵਿਅਕਤੀ ਇੱਕ ਘਰ ਚ ਕੰਦ ਟੱਪ ਕੇ ਪਰਿਵਾਰ ਕੋਲੋਂ ਮੰਗੀ ਗਈ ਰੋਟੀ ਪੁਲਿਸ ਕਰ ਰਿਹਾ ਚਾਂਬੀਨ ਪਠਾਨਕੋਟ ਦੇ ਪਿੰਡ ਫਖਤੋਰੀ ਵਿਖੇ ਬੀਤੀ ਰਾਤ ਇੱਕ ਵਾਰ ਫਿਰ ਤਿੰਨ ਚੱਕੀ ਵਿਅਕਤੀ ਦੇਖੇ ਜਾਂਤਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਇੱਕ ਘਰ ਟੱਪ ਕੇ ਪਰਿਵਾਰ ਕੋਲੋਂ ਚੱਕੀ ਬੰਦਿਆਂ ਵੱਲੋਂ ਰੋਟੀ ਮੰਗੀ ਗਈ ਅਤੇ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲਿਆ ਜਿਸ ਤੋਂ ਬਾਅਦ ਚੱਕੀ ਵਿਅਕਤੀ ਉੱਥੋਂ ਚਲੇ ਗਏ ਅਤੇ ਪਰਿਵਾਰ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਫਿਲਹਾਲ ਪੁਲਸ ਪੂਰੇ ਮਾਮਲੇ ਦੀ ਜਾਂਚ ਬੀਨ ਕਰ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਰਾਤੀ ਗੱਲ ਸਰ ਇਦਾਂ ਆਈ ਕਿ ਮੂਵਮੈਂਟ ਪਹਿਲੇ ਤੁਹਾਨੂੰ ਨੂੰ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲੇ ਉਹ ਆਵਾਜ਼ ਦਿੱਤੀ ਹੈ ਕਿ ਵੇ ਉਠੋ ਭਾਗੀ ਭੁੱਖਾ ਲੱਗੇ ਰੋਟੀ ਦਿਓ ਤਿੰਨ ਚਾਰ ਵਾਰੀ ਉਹਨਾਂ ਬੋਲਿਆ ਉਹਦੇ ਬਾਅਦ ਫਿਰ ਪਰਦੇ ਦੇ ਉੱਤੇ ਰੈਜਨ ਲਾਈਟ ਮਾਰੀ ਹੈ ਰੈੱਡ ਕਲਰ ਦੀ ਮਨ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਗਨ ਪੁਆਇੰਟ ਤੇ ਧੁਗ ਲੈ ਰਹੇ ਆਂ ਆਹੀਂ ਨਹੀਂ ਉੱਠੇ ਅਜ ਕੋਈ ਮੂਵਮੈਂਟ ਨਹੀਂ ਕੀਤੀ ਆਯੂਦਾਬਾਦ 5 ਮਿੰਟ ਬਾਅਦ ਬਾਈਕ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆਂ ਆਹੀ ਸਟੋਰ ਸਟੋਰ ਨਾਲ ਹੀ ਕਮਰੇ ਦੇ ਨਾਲ ਹੀ ਆਹੀ ਸਟੋਰs ਅੱਗੇ ਬੱਚੇ ਸੌ ਰਹੇ ਸੀ ਸਟੋਰs ਅੱਗੇ ਅਗੇ ਨੈਟਵਰਕ ਨਹੀਂ ਸੀ ਫੋਨ ਦੇ ਔਰ ਵਾਈਫਾਈ ਲਗਾ ਰੱਖਾ ਘਰ ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਾ ਚਾਚੇ ਕੀ ਫੋਨ ਕੀਤਾ ਉਹਨਾਂ ਵੀ ਫੋਨ ਹੋਇਆ ਕੋਈ ਵੀ ਫੋਨ ਨਹੀਂ ਆ ਫਿਰ ਆਹੀ ਇਹੀ ਸੋਚਿਆ ਕਿ ਚਲੋ ਹੁਣ ਆਹੀ ਇੱਥੇ ਆਪਣੇ ਅੰਦਰ ਹੀ ਰਹਿਣਾ ਜੁੜਾ ਕਰ ਕੋਈ ਦਰਵਾਜ਼ਾ ਨਹੀਂ ਤੋੜ ਦੇ ਕੋਈ ਇਹ ਹਰਕਤ ਨਹੀਂ ਕਰਦੇ ਆਹੀ ਬਾਹਰ ਨਹੀਂ ਨਿਕਲਣਾ ਖੁਸ਼ੀ ਹੋਈ ਆ ਫਿਰ ਮੈਂ ਜਦ ਅਗਰੇ ਇਧਰ ਮੂੰਹ ਕਰੀਆ ਦੇਖਿਆ ਨੇਗੀ ਤੇ ਉੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ ਉਹਦੇ ਬਾਅਦ ਜਿਹੜੇ ਹੈਲੀਕਾਪਟਰ ਉੱਪਰੋਂ ਆਂਦਾ ਸੀ ਉਹ ਲੈ ਸਿੱਧਾ ਆ ਗਿਆ ਉਹ ਕੋੜੀਆਂ ਥੱਲੇ ਕੋਈ ਬੰਦੇ ਉੱਪਰ ਜਾ ਰਹੇ ਤਿੰਨ ਬੰਦੇ ਦਿਖੇ ਸਰ ਬਸ ਉਹਦੇ ਬਾਅਦ ਉਹਨਾਂ ਘੱਮ ਸੇ ਘੱਮ ਸਾਢੇ ਚਾਰ ਦਾ ਕੁ ਮੂਵਮੈਂਟ ਕੀਤੀ ਉਹਨਾਂ ਹੁਲੀਆ ਕਿਸ ਤਰ੍ਹਾਂ ਦਾ ਸੀ ਉਹਨਾਂ ਹੁਲੀਆ ਪਰਦੇ ਦੇ ਵਿੱਚ ਸਰ ਹੁਲੀਆ ਦਾ ਕੋਈ ਪਤਾ ਨਹੀਂ ਲੱਗਾ ਪਹਿਲਾਂ ਪਾਸਾ ਜਿਹੜੀ ਬੋਲਦੇ ਸੀ ਲੰਬੇ ਡੋਗਰੀ ਪਾਸਾ ਬੋਲਦੇ ਜਿੱਦਾਂ ਆਮ ਸਾਡੀ ਲੋਕਾਂ ਦਾ ਹਾਂ ਜਿੱਦਾਂ ਉਹਨਾਂ ਨੇ ਇਹ ਬੋਲਾਂਗੇ ਵੇ ਉੱਠੋ ਸਾਗੇ ਰੋਟੀ ਦਿਓ ਭੁੱਖ ਲੱਗੇ ਦੀ ਉਹ ਸਮਝ ਲੋ ਤਾਂ ਇਹ ਕਿਹੜੀ ਲੈਂਗੁਏਜ ਹੈ ਕਿਹੜੀ ਲੋਕ ਕਿੰਨੇ ਸੀ ਉਹ ਲੋਕ ਤਿੰਨੇ ਹੀ ਜਦਾ ਪਹਿਲਾਂ ਬੀਤੀ ਦੁਆਰੇ ਪੁਲਿਸ ਨੂੰ ਰਿਪੋਰਟ ਕੀਤਾ ਸਵੇਰੇ 6 ਵਜੇ ਫੋਨ ਕੀਤਾ ਇਹ ਆਈ ਪੁਲਿਸ ਆਈ ਹਾਂ ਪੁਲਿਸ ਆਈ ਉਹਨਾਂ ਨੇ ਕਾਰਵਾਈ ਨਿਸ਼ਾਨ ਵਗੈਰਾ ਦੇਖ ਕੇ ਗਏ ਆ ਉਹ ਬੋਲਦੇ ਅੱਗੇ ਕਾਰਵਾਈ ਕਰਨਿਆ ਪਹਿਲੇ ਵੀ ਤੁਹਾਡੇ ਪਿੰਡ ਦੇ ਵਿੱਚ ਸੱਤ ਜਿਹੜੇ ਦੇਖੇ ਗਏ ਸੀ ਹਾਂਜੀ ਪਹਿਲੇ ਵੀ ਦਿਖੇ ਗਏ ਪਹਿਲੇ ਜੀ ਲੱਗਦਾ ਹੁਣ ਉਹ ਹੀ ਹੋ ਸਕਦੇ ਹਾਂ ਹਾਂ ਉਹ ਹੀ ਉਹ ਹੀ ਉਹ ਹੀ ਹੋ ਸਕਦੇ ਆ ਕਿਉਂਕਿ ਉਹਨਾਂ ਦੇ ਕੋਲ ਵੱਡੇ ਵੱਡੇ ਬੈਗ ਸੀ ਤਿੰਨ ਬੈਗ ਹੀ ਪੂਰਾ ਮਤਲਬ ਕਾਲੇ ਡਰੈਸ ਕਾਲਾ ਬੈਗ ਹੀ ਮਿਲ ਕਰਦਾ ਦੂਰੋਂ ਕੱਲ ਰਾਤੀ ਇਹ ਮੁੰਡਾ ਬਲਜੀ ਏ ਬਲਜੀਤ ਹੈ ਇਹ ਇਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਨਾਂ ਦੀ ਮਿਸੀ ਜੀ ਹੀ ਉੱਥੇ ਖਿੜਕੀ ਦੇ ਨਾਲ ਸੁੱਤੀ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ ਇਨਾਂ ਨੇ ਦਰਵਾਜ਼ੇ ਨਹੀਂ ਖੋਲੇ ਆ ਤੇ ਉਹਨਾਂ ਨੇ ਲੈਜਰ ਦੇ ਨਾਲ ਇਧਰ ਉਧਰ ਲਾਈਟਾਂ ਮਾਰੀਆਂ ਨੇ ਤੇ ਇਹ ਹੀ ਦੋ ਚਾਰ ਗੱਲਾਂ ਇਹਨਾਂ ਨੇ ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ ਅੰਦਰ ਬੜੇ ਰਹੇ ਨੇ ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਘਾਰੇ ਇਧਰ ਉਧਰ ਦੇਖਿਆ ਤੇ ਉਹਦੇ ਕੋਲ ਬਾਅਦ ਉਹ ਚੱਲ ਗਏ ਨੇ ਹੁਲੀਆ ਕਿਸਾ ਦਾ ਸੀਗਾ ਹੁਲੀਆ ਤਿੰਨ ਤਿੰਨ ਬੰਦੇ ਸੀ ਇੱਕੋ ਹੀ ਏਜ ਗਰੁੱਪ ਹੀ ਕੁਰਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ ਰਾਤ ਨੂੰ ਜਿਆਦਾ ਧੰਗ ਨਾਲ ਮਤਲਬ ਡਰੈਸ ਨਹੀਂ ਪਹਿਚਾਨ ਪਾਇਆ ਬੈਗ ਸੀਗੇ ਉਹਦੇ ਕੋਲ ਵੈਪਨ ਨੂੰ ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ ਕਿੰਨੇ ਵਜਾ ਦਾ ਟਾਈਮ ਸੀਗਾ ਜੀ ਰਾਤ ਨੂੰ ਰਾਤੀ 2 ਵਜੇ ਦੀ ਗੱਲ ਹੈ ਪਹਿਲੇ ਵੀ 7 ਬੰਦੇ ਜਿਹੜੇ ਫੰਤੋਲੇ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ ਉਹ ਉਸੇ ਉਹੀ ਬੰਦੇ ਹੋ ਸਕਦੇ ਨੇ ਇਹ ਇਸੇ ਕਿਉਂਕਿ ਉਹੀ ਰਿਜ ਲਾਈਨ ਹੈ ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲਾਈਨ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ ਤੇ ਇੱਥੇ ਇਹਨਾਂ ਨੇ ਹੈਲਪ ਲਾਈਨ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ ਪਰ ਆਹੀ ਤਾਰੀਫ ਕਰਨਿਆ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ 15 ਦਿਨਾਂ ਦੇ ਤੱਕ ਹੈਲਪ ਲੈਂਦੇ ਰਹਿੰਦੇ ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਆਪਣੇ ਬੱਚੇ ਵਾਸਤੇ ਆਪਣੇ ਪਰਿਵਾਰ ਵਾਸਤੇ ਸਰ ਕਿੰਨੇ ਕ ਬੰਦੇ ਸੀਗੇ ਤਿੰਨ ਬੰਦੇ ਦੇਖੇ ਨੇ ਇਹਨਾਂ ਨੇ ਕੀ ਮੰਗ ਕਰਦੇ ਮੰਗਾ ਹੀ ਇਹ ਹੀ ਕਰਨਿਆ ਕਿ ਇਹ ਜਿਹੜੇ ਇਹਨਾਂ ਪੇਠਾਂ ਦੀ ਸਰਚ ਕੀਤੀ ਜਾਏ ਇਹਦੇ ਆਪਰੇਸ਼ਨ ਲੌਂਚ ਕੀਤਾ ਜਾਏ ਔਰ ਇਨਾਂ ਨੂੰ ਜਲ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ ਬੰਦਿਆਂ ਨੂੰ ਤਾਂ ਕਿ ਲੋਕੀ ਦਹਿਸ਼ਤ ਚ ਨਾ ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ ਕਿੰਨੇ ਦਿਨ ਨਹੀਂ ਜਾਣਗੇ ਔਰ ਇਧਰ ਸਾਡੀਆਂ ਪਹਿਲੀਆਂ ਨੇ ਲੋਕੀ ਜੰਦੇ ਨੇ ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ ਫਿਰ ਕੀ ਫਾਇਦਾ ਹੋਣਾ ਪੁਲਿਸ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਆ ਤੁਸੀਂ ਪੁਲਿਸ ਨੂੰ ਦੱਸਿਆ ਬਿਲਕੁਲ ਪੁਲਿਸ ਨੂੰ ਇਨਫੋ ਕੀਤਾ ਆ ਪੁਲਿਸ ਆਈ ਵੀ ਆ ਸਵੇਰੇ ਹਾਂਜੀ ਲੱਗੇ ਕੋਈ ਆਰਮੀ ਰਿ ਹੋ ਪੰਗਾ ਤਾਂ ਆਰਮੀ ਏਰੀਆ ਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਲੱਕੀ ਚੀ ਹੈ ਨਾਲ ਜੰਗਲ ਦਾ ਏਰੀਆ ਪੈਂਦਾ ਸਰ ਜਿੰਨਾ ਵੀ ਹੈ ਹਾਂਜੀ ਬਿਲਕੁਲ ਜੰਗਲ ਦਾ ਏਰੀਆ ਜੀ